ਤਾਂ ਪੰਜਾਬ ਦੇ ਕੈਬਨਿਟ ਮੰਤਰੀ Kuldeep Singh Dhaliwal, ਇੱਕ ਜਾਣਿਆ ਪਛਾਣਿਆ ਚਿਹਰਾ ਮਾਝੇ ਦੇ ਵਿੱਚੋਂ, ਜਿਹੜੀ ਅੰਮ੍ਰਿਤਸਰ ਦੀ ਵਕਾਰੀ ਸੀਟ ਆਮ ਆਦਮੀ ਪਾਰਟੀ ਨੇ ਜਿਹੜੇ ਨਾਮ ਅਨਾਉਂਸ ਕੀਤਾ ਹੈ। Kuldeep Singh Dhaliwal ਉਹਨਾਂ ਨੇ ਪਹਿਲਾਂ ਵੀ ਲੋਕ ਸਭਾ ਦੀ ਚੋਣ ਲੜੀ ਅਜਨਾਲਾ ਹਲਕੇ ਤੋਂ, ਬਾਅਦ ਚ ਵਿਧਾਨ ਸਭਾ ਦੀ ਚੋਣ ਲੜੀ, ਵੱਡੇ ਮਾਰਜਨ ਨਾਲ ਜਿੱਤੇ। ਸਭ ਤੋਂ ਪਹਿਲਾਂ ਧਾਲੀਵਾਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਤੁਹਾਨੂੰ ਮੁਬਾਰਕਾਂ ਮੱਥਾ ਟੇਕਿਆ ਗੁਰੂ ਮਹਾਰਾਜ ਜੀ ਦੀ ਆਸ਼ੀਰਵਾਦ ਲਈ, ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕ ਕੇ ਆਏ ਸੀਗੇ।
ਜੀ।
ਹੁਣ ਇਹ ਸਾਡਾ ਅਜਨਾਲੇ ਦਾ ਬੜਾ ਇਤਿਹਾਸਕ ਗੁਰੂ ਘਰ ਹੈ, ਉੱਥੋਂ ਮੱਥਾ ਟੇਕਿਆ। ਔਰ ਜੋ ਜੋ ਜ਼ਿੰਮੇਵਾਰੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਸਾਡੇ ਆਲ ਇੰਡੀਆ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ ਨੇ ਦਿੱਤੀ ਹੈ, ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਉਹ ਸੀਟ ਜਿੱਤ ਕੇ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਵਾਂਗੇ।
ਧਾਲੀਵਾਲ ਸਾਹਿਬ, ਪੰਜ ਕੈਬਨਿਟ ਮੰਤਰੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਤੁਸੀਂ ਕਿਉਂਕਿ ਪਹਿਲਾਂ ਵੀ ਲੜੀ ਸੀ, ਖੁੱਡੀਆਂ ਸਾਹਿਬ ਆ ਗਏ ਨੇ, ਮੀਤ ਹੇਰ ਸਾਹਿਬ ਆ ਗਏ ਨੇ, ਡਾਕਟਰ ਬਲਬੀਰ ਸਿੰਘ ਹੁਣੀ ਆ ਗਏ ਨੇ, ਕੀ ਕਹਿਣਾ ਚਾਹੁੰਦੇ, ਕੀ ਸਟ੍ਰੈਟਜੀ ਰਹੀ ਆਮ ਆਦਮੀ ਪਾਰਟੀ?
ਸਰ, ਇਹੀ ਇਹੀ ਤੇ ਸਾਡੀ ਪਾਰਟੀ ਦਾ ਵਾਧਾ ਸਰ ਜਦੋਂ ਲੋੜ ਪੈਂਦੀ ਹੈ ਉਦੋਂ ਸਰ ਜਿਹੜੇ ਕਮਾਂਡਰ ਨੇ ਉਹ ਅੱਗੇ ਹੁੰਦੇ ਆ।
ਜੀ। ਜੀ ਜੀ।
ਅੱਜ ਅਸੀਂ ਮਾਨ ਸਾਹਿਬ ਦੇ ਕਮਾਂਡਰ ਅੱਗੇ ਲੱਗ ਕੇ ਲੜਾਈ ਲੜਾਂਗੇ।
ਜੀ।
ਸਾਡੀ ਪਾਰਟੀ ਅਸਲ ਵਿੱਚ ਕੀ ਹੈ ਕਿ ਅਸੀਂ ਕੋਈ ਵਜ਼ੀਰ ਜਾਂ ਵਿਧਾਇਕ ਨਹੀਂ, ਕਿਸੇ ਦੇ ਪਾਰਟੀ ਦੇ ਵਲੰਟੀਅਰ ਆ, ਪਰ ਜੇ ਅੱਜ ਪਾਰਟੀ ਨੂੰ ਲੋੜ ਹੈ, ਪਾਰਟੀ ਦੇ ਡਿਊਟੀ ਲਾਈ ਹੈ, ਤੇ ਮੰਤਰੀ ਮੰਤਰੀ ਤੇ ਕੀ ਚੀਜ਼ਾਂ ਨੇ ਜੀ, ਵੱਡੀ ਲੜਾਈ ਹੈ, ਲੜਾਂਗੇ।
ਧਾਲੀਵਾਲ ਸਾਹਿਬ, ਪਹਿਲਾਂ ਤੁਸੀਂ ਅਮਰੀਕਾ ਚਲੇ ਗਏ, ਜਗਦੇਵ ਕਲਾਂ ਦੀ ਸਰਪੰਚੀ ਵੀ ਤੁਸੀਂ ਕੀਤੀ, ਮੇਲੇ ਬਹੁਤ ਮਸ਼ਹੂਰ ਨੇ ਤੁਹਾਡੇ, ਫਿਰ ਅਜਨਾਲਾ ਹਲਕੇ ਤੋਂ ਵਿਧਾਇਕ, ਫਿਰ ਕੈਬਨਿਟ ਵਜ਼ੀਰ ਪੰਜਾਬ ਦੇ, ਮਾਝੇ ਦੇ ਵਿੱਚੋਂ ਵੱਡੇ ਮਹਿਕਮੇ ਤੁਹਾਡੇ ਕੋਲ, ਹੁਣ ਲੋਕ ਸਭਾ ਦੀ ਜਗਦੇਵ ਕਲਾਂ ਤੋਂ ਆਇਆ ਅਜਨਾਲਾ, ਅਜਨਾਲੇ ਤੋਂ ਚੰਡੀਗੜ੍ਹ, ਤੇ ਹੁਣ ਦਿੱਲੀ ਜਾਣ ਦੇ ਲਈ ਪੂਰੀ ਤਿਆਰੀ ਹੈ?
ਪੂਰੀ ਤਿਆਰੀ, ਪੂਰੀ ਜੋ ਜੋ ਡਿਊਟੀ ਲੱਗੀ ਹੈ ਜੀ, ਪੂਰੀ ਤਿਆਰੀ, ਉਹ ਦਿੱਲੀ ਜਾਵਾਂਗੇ। ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਉਹ ਸਾਨੂੰ ਡੱਕ ਨਹੀਂ ਸਕਦੀ। ਮਾਨ ਸਾਹਿਬ ਨੇ ਜਿੰਨੇ ਕੰਮ ਕੀਤੇ ਜਾਤੀ ਤੌਰ ਤੇ ਵੀ ਆਪਾਂ ਕੀਤੇ, ਜਿੰਨੇ ਮਾਨ ਸਾਹਿਬ ਦੀ ਸਰਕਾਰ ਦੇ ਕੰਮ ਹੋਏ, ਉਹ ਰਿਪੋਰਟ ਕਾਰਡ ਲੋਕਾਂ ਨੂੰ ਪੇਸ਼ ਕਰਾਂਗੇ। ਇੱਕ ਪਿੰਡ ਦੀ ਸਰਪੰਚੀ ਤੋਂ ਲੈ ਕੇ ਲੋਕ ਸਭਾ ਦਾ ਜੋ ਤਜਰਬਾ ਹੈ ਉਹ ਪੰਜਾਬ ਦੇ ਹਿੱਤਾਂ ਲਈ ਬਹੁਤ ਕਾਰਗਰ ਹੋਊਗਾ। ਤੁਸੀਂ ਦੇਖਿਓ ਅਸੀਂ ਪੰਜਾਬ ਦੀ ਕਿੱਦਾਂ ਆਵਾਜ਼ ਬੁਲੰਦ ਕਰਦੇ ਉੱਥੇ ਜਾ ਕੇ।
ਧਾਲੀਵਾਲ ਸਾਹਿਬ, ਮੇਰੇ ਇੱਕ ਦੋ ਛੋਟੇ ਛੋਟੇ ਸਵਾਲ ਨੇ ਕਿ ਕਿਹੜੇ ਮੁੱਦਿਆਂ ਦੇ ਉੱਤੇ ਲੈ ਕੇ ਤੁਸੀਂ ਤੁਹਾਨੂੰ ਲੱਗਦਾ, ਇੱਕ ਤੇ ਸਰਹੱਦੀ ਖੇਰੀਆ ਤੁਹਾਡੇ ਤੇ ਕਾਫੀ ਪਿੰਡ ਨੇ ਅਜਨਾਲਾ ਦੇ ਪਿੰਡ ਜਿਹੜੇ ਬਾਰਡਰ ਤੇ ਲੱਗਦੇ ਨੇ, ਪੰਜਾਬ ਸਰਕਾਰ ਤੇ ਐਫਰਟ ਕਰ ਹੀ ਰਹੀ ਹੈ, ਕੇਂਦਰ ਦੇ ਵਿੱਚੋਂ ਤੁਹਾਨੂੰ ਲੱਗਦਾ ਕਿਹੜੇ ਅਜਿਹੇ ਪ੍ਰੋਜੈਕਟ ਨੇ, ਕਿਉਂਕਿ ਤਾਰੋਂ ਬਾਅਦ ਜ਼ਮੀਨ ਦਾ ਮਸਲਾ, ਕੰਡਿਆਲੀ ਦਾ, ਇਹ ਮਸਲੇ ਜਿਹੜੇ ਕੇਂਦਰ ਨਾਲ ਜਿਹੜੇ ਪੈਂਡਿੰਗ ਨੇ?
ਸਾਡਾ ਸਾਡੇ ਜਿਹੜੇ ਕੇਂਦਰ ਦਾ ਮਸਲੇ ਆ, ਸਾਡੇ ਸਰਹੱਦੀ ਕਿਸਾਨਾਂ ਦੇ ਬਹੁਤ ਵੱਡੇ ਮਸਲੇ ਆ। ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਤੇ ਅੱਜ ਸਾਰੇ ਕਿਸਾਨ ਜਿਹੜੇ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ ਔਰ ਰਾਮਲੀਲਾ ਮੈਦਾਨ 'ਚ ਅੱਜ ਰੈਲੀ ਹੋ ਰਹੀ ਆ, ਕਿਸਾਨਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਚੁੱਕਾਂਗੇ।
ਜੀ, ਇੱਥੇ ਆ ਜਾਓ। ਹਾਂਜੀ ਹਾਂਜੀ, ਹੋ ਰਹੀ ਹੈ
ਕਿਸਾਨਾਂ ਦੇ ਜਿੰਨੇ ਮੁੱਦੇ ਆ, ਕਿਉਂਕਿ ਖੇਤੀਬਾੜੀ ਸਾਡੀ ਮੇਨ ਸਟੇਟ ਹੈ। ਅਸੀਂ ਵਪਾਰੀਆਂ ਦੇ, ਸਨਅਤਕਾਰਾਂ ਦੇ, ਅਸੀਂ ਸਰ ਜਿਹੜੇ ਮਤਲਬ ਸਾਡੇ ਸਟੂਡੈਂਟ ਨੇ, ਸਾਡਾ ਯੂਥ ਹੈ, ਸਭ ਦੇ ਮਸਲੇ ਜਿਹੜੇ ਆ ਉਹ ਲੋਕ ਸਭਾ ਦੇ ਵਿੱਚ ਚੁੱਕਾਂਗੇ। ਜਿਹੜਾ ਸੈਂਟਰ ਸਰਕਾਰ ਲਗਾਤਾਰ ਸਾਡੇ ਨਾਲ ਪੰਜਾਬ ਨਾਲ ਵਿਤਕਰਾ ਕਰਦੀ ਆਈ ਹੈ, ਉਹ ਵੀ ਮੁੱਦੇ ਉੱਥੇ ਉਠਾਵਾਂਗੇ। ਸਮਝਦੇ ਕਿ ਗੱਲ, ਆਪਣੇ ਬਾਰਡਰ ਦੇ ਉਠਾਵਾਂਗੇ, ਅਜਨਾਲੇ ਦੇ ਉਠਾਵਾਂਗੇ, ਅਟਾਰੀ ਦੇ ਉਠਾਵਾਂਗੇ, ਜਿਹੜੇ ਬਾਰਡਰ ਦੇ ਉੱਤੇ ਸਾਡੇ ਮਸਲੇ ਆ ਉਹ ਵੀ ਉਹ ਵੀ ਉਠਾਵਾਂਗੇ।
ਧਾਲੀਵਾਲ ਸਾਹਿਬ, ਦੋ ਸਾਲ ਸਹੁੰ ਚੁੱਕੀ ਸੀ ਤੁਸੀਂ ਉੱਨੀ ਮਾਰਚ ਨੂੰ, ਸ਼ਾਇਦ ਸੀਐਮ ਸਾਹਿਬ ਨੇ ਸੋਲਾਂ ਮਾਰਚ ਨੂੰ ਚੁੱਕੀ ਸੀ, ਉੱਨੀ ਨੂੰ ਚੁੱਕੀ।
ਅਸੀਂ ਉੱਨੀ ਨੂੰ।
ਦੋ ਸਾਲਾਂ ਦੇ ਵਿੱਚ ਤੁਸੀਂ ਲੋਕਾਂ ਦੇ ਜਿਹੜੇ ਕੰਮ ਕੀਤੇ, ਲੋਕਾਂ ਸੈਟੀਸਫਾਈ ਨੇ? ਲੋਕਾਂ ਦੇ ਤੁਸੀਂ ਰਿਪੋਰਟਾਂ ਲੈਂਦੇ ਹੋ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋ, ਤੁਸੀਂ ਆਪਣਾ ਤਜਰਬਾ ਕੀ ਸਾਂਝਾ ਕਰਨਾ ਚਾਹੁੰਦੇ ਹੋ?
ਸਰ ਮੈਂ ਦੇਖੋ ਮਤਲਬ ਮੈਂ ਦਸੰਬਰ ਪੰਦਰਾਂ ਚ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ।
ਜੀ
ਮੈਂ ਵੱਡਿਆਂ ਅਹੁਦਿਆਂ ਤੇ ਰਿਹਾ, ਮਾਝੇ ਦਾ ਪ੍ਰਧਾਨ ਰਿਹਾ, ਵਾਈਸ ਪ੍ਰਧਾਨ ਰਿਹਾ, ਫਿਰ ਪਾਰਟੀ ਨੇ ਟਿਕਟ ਦਿੱਤੀ, ਐਮ ਐਲ ਏ ਬਣੇ, ਕੈਬਨਿਟ ਮਿਨਿਸਟਰ ਬਣੇ।
ਬਿਲਕੁਲ,
ਮੈਂ ਅੱਜ ਤੱਕ ਇੱਕ ਛੁੱਟੀ ਨਹੀਂ ਕੀਤੀ, ਮੈਂ ਚੌਵੀ ਘੰਟੇ ਪਾਰਟੀ ਲਈ ਕੰਮ ਕਰਦਾ। ਇਸੇ ਕਰਕੇ ਮੈਂ ਕਦੀ ਨਾ ਟਿਕਟ ਲੈਣ ਜਾਂਦਾ, ਨਾ ਮੈਂ ਕਦੀ ਪਾਰਟੀ ਕੋਲ ਅਹੁਦਾ ਮੰਗਣ ਜਾਂਦਾ। ਮੈਂ ਤਾਂ ਪਾਰਟੀ ਦਾ ਸਿਪਾਹੀ ਹਾਂ, ਜਿੱਥੇ ਡਿਊਟੀ ਲਾ ਦਿੰਦੇ ਆ ਫਿਰ ਉੱਥੇ ਡਰ ਡਟ ਜਾਈਦਾ।
ਡਟ ਕੇ ਖੜੇ।
ਸੋ ਪਾਰਟੀ ਨੇ ਜਿਹੜੀ ਡਿਊਟੀ ਲਾਈ ਆ ਇਹਨੂੰ ਤਨਦੇਹੀ ਦੇ ਨਾਲ ਜਿਹੜਾ ਉਹ ਨਿਭਾਵਾਂਗੇ। ਤੇ ਮੇਰਾ ਖਿਆਲ ਹੈ ਕਿ ਇੱਕ ਵਧੀਆ ਬਾਰਡਰ ਦੇ ਲੋਕਾਂ ਲਈ ਖਾਸ ਤੌਰ ਤੇ, ਜਿੰਨਾ ਮੈਂ ਨੇੜਿਓਂ ਜਾਣਦਾ ਮੁੱਦਿਆਂ ਨੂੰ, ਜਿਹੜੇ ਲੋਕ ਸਭਾ ਦੇ ਵਿੱਚ ਆਪਾਂ ਉਠਾਉਣੇ ਆ, ਉਹ ਲੋਕ ਕਿਆ ਕਰਨਗੇ ਕਿ ਸਾਡਾ ਨੁਮਾਇੰਦਾ ਉੱਥੇ ਚੁਣ ਕੇ ਗਿਆ ਤੇ ਸਾਨੂੰ ਵਿਧਾਨ ਸਭਾ 'ਚ ਜਿੱਦਾਂ ਚੱਲਦੇ ਸੀਗੇ।
ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਚੱਲਦੀ ਗੱਲ, ਲੋਕ ਸੈਟੀਸਫਾਈ ਨੇ ਤੁਹਾਡੇ ਦੋ ਸਾਲਾਂ ਦੀ ਕਾਰਗੁਜ਼ਾਰੀ ਤੋਂ?
ਸਰ ਮੈਂ ਸਤਾਰਾਂ ਤਰੀਕ ਨੂੰ ਦਸ ਵਜੇ ਮੀਟਿੰਗ ਰੱਖੀ, ਆਲਰੇਡੀ ਰੱਖੀ ਸੀਗੀ, ਟਿਕਟ ਤੇ ਅੱਜ ਅਨਾਉਂਸ ਹੋ ਗਈ ਆ ਸੰਗਮ ਪੈਲਸ ਇੱਥੇ ਅਜਨਾਲਾ ਰੋਡ ਤੇ।
ਜੀ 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 ਜੀ
ਦੋ ਸਾਲ ਦਾ ਰਿਪੋਰਟ ਕਾਰਡ ਸਭ ਦੇ ਦੇ।
ਜੀ
ਮਾਨ ਸਾਹਿਬ ਨੇ ਮੈਨੂੰ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਮਹਿਕਮਾ ਦਿੱਤਾ ਸੀ।
ਜੀ
ਸਰ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਗਿਆਰਾਂ ਹਜ਼ਾਰ ਏਕੜ ਜ਼ਮੀਨ ਮੈਂ ਛੁਡਾ ਕੇ ਦਿੱਤੀ।
ਛੁਡਵਾਤੀ ਜੀ, ਬਿਲਕੁਲ।
ਗਿਆਰਾਂ ਹਜ਼ਾਰ ਏਕੜ ਸਰ, ਕੋਈ ਅੱਜ ਤੱਕ ਮਤਲਬ ਗਿਆਰਾਂ ਮਰਲੇ ਨਹੀਂ ਛੁਡਾ ਸਕਿਆ।
ਵੱਡੇ ਵੱਡੇ ਲੋਕ। ਸੀਐਮ ਸਾਹਿਬ ਲਗਾਤਾਰ ਇਹਦਾ ਜ਼ਿਕਰ ਵੀ ਕਰਦੇ, ਕੇਜਰੀਵਾਲ ਸਾਹਿਬ ਵੀ ਕਰਦੇ ਜੀ।
ਜ਼ਿਕਰ ਕਰਦੇ ਕਈ ਵਾਰ ਕਰਦੇ। ਔਰ ਮੈਨੂੰ ਕੋਈ ਐਨ ਆਰ ਆਈ ਮਹਿਕਮਾ ਸੀਗਾ, ਮੈਂ ਪੰਦਰਾਂ ਸੌ ਦੇ ਕਰੀਬ ਕੇਸ ਜਿਹੜਾ ਐਨ ਆਰ ਆਈਆਂ ਦਾ ਦੋ ਸਾਲਾਂ ਦੇ ਵਿੱਚ ਉਹ ਹੱਲ ਕੀਤਾ। ਜਿਹੜੇ ਵੀ ਮੈਨੂੰ ਕੰਮ ਦਿੰਦੇ ਸੀ ਸੀਐਮ ਸਾਹਿਬ, ਮੈਂ ਪਹਿਲ ਦੇ ਆਧਾਰ ਤੇ ਕਰਦਾ। ਮੈਂ ਤੁਹਾਨੂੰ ਦੱਸਿਆ ਮੈਂ ਕੰਮ 'ਚ ਮਸਤ ਰਹਿੰਦਾ ਜੀ ਆਪਣੇ 'ਚ,
ਆ ਪਿਛਲੇ ਸਮੇਂ ਧਾਲੀਵਾਲ ਸਾਹਿਬ ਬੜੀਆਂ ਚਰਚਾਵਾਂ ਉੱਠੀਆਂ ਜਦੋਂ ਮਹਿਕਮਾ ਪੇਂਡੂ ਵਿਕਾਸ ਤੁਹਾਡੇ ਕੋਲ ਵਾਪਸ ਲੈ ਲਿਆ ਸੀ, ਉਦੋਂ ਕਈਆਂ ਤੁਹਾਡੇ ਸਮਰਥਕਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਇਹ ਤੇ ਜਦੋਂ ਸ਼ੇਰ ਨੇ ਵੱਡੀ ਛਾਲ ਮਾਰਨੀ ਹੋਏ ਦੋ ਕਦਮ ਪਿੱਛੇ ਹੁੰਦਾ, ਕੋਈ ਤੁਹਾਡੇ ਅਗੇਂਸਟ ਸੀਗੇ, ਉਸ ਬਾਰੇ ਕੀ ਕੋਈ ਟਿੱਪਣੀ ਤੁਹਾਡੇ ਮਨ 'ਚ ਆਉਂਦੀ ਕੋਈ ਗੱਲ ਜੀ?
ਕੋਈ ਇੱਕ ਅੱਧੀ ਟਿੱਪਣੀ ਨਹੀਂ ਆਈ। ਸਰ ਮੈਂ ਤੁਹਾਨੂੰ ਦੱਸਿਆ ਸੀ ਵਲੰਟੀਅਰ ਹਾਂ।
ਓਕੇ, ਮੱਕੜ,
ਲੋਕ ਕਹਿੰਦੇ ਸੀ ਐਨ ਆਰ ਆਈ ਮਹਿਕਮਾ ਇੱਦਾਂ ਜੀ ਉੱਦਾਂ, ਤੁਹਾਡੇ ਸਾਹਮਣੇ ਆ, ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਐਨ ਆਰ ਆਈ ਮਹਿਕਮਾ ਵੀ ਹੈਗਾ, ਕੰਮ ਕਰਨ ਵਾਲਾ ਬੰਦਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ, ਹੂੰ
ਇਹਦਾ ਜਦ ਚੀਫ ਮਿਨਿਸਟਰ ਨੇ ਦੇਖਣਾ ਕਿ ਉਹਨਾਂ ਆਪਣੀ ਟੀਮ ਦੇ ਵਿੱਚ ਕਿਹਨੂੰ ਕੀ ਦੇਣਾ। ਮੈਨੂੰ ਜੋ ਮਿਲਿਆ ਹੁਣ ਤੱਕ ਬਹੁਤ ਮਿਲਿਆ ਔਰ ਮੈਂ ਉਹਦੇ ਨਾਲ ਇਨਸਾਫ ਕੀਤਾ।
ਬਿਲਕੁਲ। ਇੱਕ ਆਖਰੀ ਸਵਾਲ ਹੈ, ਸੀਐਮ ਸਾਹਿਬ ਨਾਲ ਗੱਲ ਹੋਈ ਸੀ ਕਿ ਸੀਐਮ ਸਾਹਿਬ ਨੇ ਜੋ ਟਿਕਟ ਦੇਣ ਲੱਗੇ ਕੇਜਰੀਵਾਲ ਸਾਹਿਬ ਨੇ ਕਿ ਸਿੱਧੀ ਅਨਾਉਂਸ ਹੀ ਹੋਈ ਹੈ?
ਨਹੀਂ ਨਹੀਂ ਨਹੀਂ, ਮੇਰੀ ਅਜੇ ਵੀ ਅਜੇ ਵੀ ਸਰ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ, ਕਿਉਂਕਿ ਕੱਲ੍ਹ ਆਈ ਜਾਂਦੀਆਂ। ਮੈਂ ਤੁਹਾਨੂੰ ਦੱਸਿਆ, ਮੈਨੂੰ ਨਾ ਪਾਰਟੀ ਨੇ ਕਦੀ ਕਿਹਾ ਹੀ। ਮੈਂ ਤਾਂ ਪਾਰਟੀ ਨੂੰ ਕਹਿੰਦਾ ਨਾ ਜੀ, ਮੈਂ ਤੁਹਾਡਾ ਸਿਪਾਹੀ ਹਾਂ, ਜਿੱਥੇ ਮਰਜ਼ੀ ਲਾ ਦਿਓ।
ਪਿਛਲੇ ਸਮੇਂ ਦੇ ਪਿਛਲੀ ਵਾਰੀ ਜਿਹੜੀ ਚੋਣ ਲੜੀ ਸੀਗੀ, ਉਹ ਚੋਣ ਨਾਲੋਂ ਇਸ ਵਾਰ ਚੋਣ ਕਿੰਨੀ ਡਿਫਰੈਂਟ ਹੋਏਗੀ ਜੀ?
ਨਹੀਂ ਨਹੀਂ, ਡਿਫਰੈਂਟ ਹੋ ਗਈ ਉਦੋਂ। ਉਦੋਂ ਤਾਂ ਦੇਖੋ ਪਾਰਟੀ ਤੇ ਬੜਾ ਸੰਕਟ ਸੀਗਾ ਤੇ ਉਦੋਂ ਤੇ ਪਾਰਟੀ ਬਚਾਉਣ ਲਈ ਚੋਣ ਲੜ ਰਹੇ ਹਾਂ, ਹੁਣ ਪਾਰਟੀ ਨੂੰ ਜਿਤਾਉਣ ਲਈ ਚੋਣ ਲੜਾਂਗੇ।
ਜੀ, ਓਕੇ। ਸਰ ਸਾਹਿਬ, ਹੁਣ ਟਿਕਟ ਅਨਾਉਂਸ ਹੋ ਗਈ ਆ। ਆਖਰੀ ਸਵਾਲ, ਗੁਰੂ ਰਿਜ਼ਾਈਨ ਫਿਰ ਟਰਾਂਸਪੋਰਟ ਮੰਤਰੀ ਵਜੋਂ ਰਿਜ਼ਾਈਨ ਵੀ ਕਰਨਾ ਕਰੋਗੇ ਜਾਂ ਅਜੇ ਪਾਰਟੀ ਫੈਸਲਾ ਲਏਗੀ ਇਹਦੀ?
ਨਹੀਂ, ਪਾਰਟੀ ਜਦੋਂ ਫੈਸਲਾ ਕਰੂਗੀ ਉਹ ਤਾਂ ਚੋਣਾਂ ਤੋਂ ਬਾਅਦ ਕਰਾਂਗੇ।
ਜੀ
ਹਾਂ, ਚੋਣਾਂ ਤੋਂ ਬਾਅਦ, ਚੋਣਾਂ ਤੋਂ ਬਾਅਦ ਹੁੰਦਾ ਵੀ ਤੁਸੀਂ ਇੱਕ ਚੀਜ਼ ਰੱਖਣੀ ਆ।
ਜੀ ਨਹੀਂ, ਅੱਛਾ, ਚੋਣਾਂ ਤੋਂ ਪਹਿਲਾਂ ਨਹੀਂ ਜ਼ਰੂਰੀ
ਹਾਂ, ਉਦੋਂ ਬਾਅਦ, ਚੋਣਾਂ ਤੋਂ ਪਹਿਲਾਂ ਕੋਈ ਜ਼ਰੂਰੀ ਨਹੀਂ, ਬਾਅਦ ਵਿੱਚ ਹੁੰਦਾ ਕਿ ਤੁਸੀਂ ਇੱਕ ਚੀਜ਼ ਰੱਖਣੀ ਆ ਤੇ ਉਹ ਜਦੋਂ ਐਮਪੀ ਬਣ ਜਾਗੇ ਉਦੋਂ ਦੇ ਦਾਂਗੇ।
ਜੀ।
ਉਹ ਤਾਂ
ਲੋਕ ਸਭਾ ਦੇ ਨੌ ਵਿਧਾਨ ਸਭਾ ਹਲਕੇ ਆ, ਇਸ ਦੇ ਵਿੱਚ ਜਿਹੜੇ ਸਾਰੇ ਆਪਣੇ ਜਿਹੜੇ ਤੁਹਾਡੇ ਚਾਹਣ ਵਾਲੇ ਸਮਰਥਕ ਨੇ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਸਰ?
ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਮੈਂ ਉਹਨਾਂ ਦਾ ਭਰਾ ਆ, ਆਮ ਕਿਸਾਨ ਦਾ ਪੁੱਤ ਆ, ਤੁਹਾਡਾ ਹੀ ਭਰਾ ਪੁੱਤਰ ਆ, ਕਿਸੇ ਦਾ ਵੱਡਾ ਕਿਸੇ ਦਾ ਛੋਟਾ।
ਹਾਂ ਹਾਂ ਹਾਂ
ਉਹ ਇਸ ਉਮੀਦ ਦੇ ਨਾਲ ਵੋਟਾਂ ਪਾਉਣ ਕਿ ਪੰਜਾਬ ਦੀ ਤੇ ਅੰਮ੍ਰਿਤਸਰ ਦੀ ਕੋਈ ਗੱਲ ਕਰਨ ਵਾਲਾ ਲੋਕ ਸਭਾ 'ਚ ਜਾ ਰਿਹਾ।
ਜੀ।
ਔਰ ਲਾਜ਼ਮੀ ਜਦੋਂ ਜਿੱਦਾਂ ਹੁਣ ਦੋ ਸਾਲ ਬਾਅਦ ਆਏ ਆ, ਜਦੋਂ ਫੇਰ ਆਵਾਂਗੇ ਲੋਕ ਸਭਾ 'ਚ ਜਾ ਕੇ ਤੇ ਅੰਮ੍ਰਿਤਸਰੀਆਂ ਦਾ, ਅਜਨਾਲੇ ਵਾਲਿਆਂ ਦਾ ਸਰ ਮਤਲਬ ਫਖਰ ਦੇ ਨਾਲ ਧੌਣ ਉੱਚੀ ਹੋ ਜੂ ਕਿ ਕਿਸੇ ਬੰਦੇ ਨੂੰ ਵੋਟ ਪਾਈ ਤੇ ਉਹ ਬੋਲਦਾ।
ਧਾਲੀਵਾਲ ਸਾਹਿਬ, ਇੱਕ ਗੱਲ ਇਹ 'ਚ ਜੁੜਦੀ, ਤੁਹਾਡੇ ਤੁਹਾਡੇ ਜਿਹੜੇ ਸਮਰਥਕ ਨੇ ਬੜੇ ਖੁਸ਼ੀ ਨਾਲ ਕਹਿੰਦੇ ਧਾਲੀਵਾਲ ਸਾਹਿਬ ਅਮਰੀਕਾ ਤੋਂ ਛੱਡ ਕੇ ਆ ਗਏ, ਸਾਡੇ ਲਈ ਛੱਡ ਕੇ ਆ ਗਏ, ਆਮ ਇੱਥੇ ਗੱਲ ਕਰਨਗੇ। ਹੁਣ ਜਿਹੜੇ ਬੀਜੇਪੀ ਵੱਲੋਂ ਕੈਂਡੀਡੇਟ ਆ ਗਏ, ਉਹ ਅਮਰੀਕਾ 'ਚ ਅੰਬੈਸਡਰ ਰਹੇ ਨੇ, ਅਮਰੀਕਾ ਦਾ ਕਨੈਕਸ਼ਨ ਜੁੜ ਗਿਆ ਜੀ, ਇਸ ਨੂੰ ਕੀ ਕਹੋਗੇ? ਔਰ ਦੂਜੀ ਗੱਲ, ਟੱਕਰ ਕਿਹਨਾਂ ਹੋਏਗੀ, ਬੀਜੇਪੀ ਨਾਲ ਕਿ ਕਾਂਗਰਸ ਨਾਲ?
ਮੈਨੂੰ ਮੈਨੂੰ ਅਮਰੀਕਾ ਤੋਂ ਆ ਕੇ ਮੈਂ ਪੰਦਰਾਂ 'ਚ ਆਇਆ ਸੀ, ਪੰਦਰਾਂ 'ਚ ਮੈਂ ਸ਼ਾਮਲ ਹੋ ਗਿਆ।
ਸ਼ਾਮਲ ਹੋ ਗਏ ਸੀਗੇ ਜੀ।
ਮੈਨੂੰ ਅੱਠ ਨੌ ਸਾਲ ਲੱਗੇ ਧਰਤੀ ਦੇ ਨਾਲ ਜੁੜਦਿਆਂ ਨੂੰ।
ਹੂੰ ਹੂੰ
ਸੁਣਦੇ ਦੀ ਗੱਲ ਸਰ, ਮਿਹਨਤ ਕੀਤੀ।
ਹਾਂਜੀ ਜੀ ਜੀ ਜੀ।
ਅਜੇ ਉਹ ਤਾਂ ਕੱਲ੍ਹ ਪਰਸੋਂ ਆਏ ਆ, ਅਜੇ ਉਹਨਾਂ ਨੂੰ ਪਤਾ ਨਹੀਂ ਨਾ ਕਿ ਬੀਜੇਪੀ ਵਾਲਿਆਂ ਨੇ ਪਿਛਲੀ ਵਾਰ ਪੁਰੀ ਸਾਹਿਬ ਨੂੰ ਲੈਂਦਾ ਸੀ, ਉਹ ਮੁੜ ਕੇ ਬੁੱਕ ਹੋ ਗਿਆ।
ਉਹ ਤੋਂ ਪਹਿਲਾਂ ਗੇਤਰੀ ਸਾਹਿਬ ਨੂੰ।
ਮੈਂ ਪੁਰੀ ਸਾਹਿਬ ਨੂੰ ਕਿਹਾ ਪਿਛਲੀ ਵਾਰ, ਉਹ ਮੈਂ ਛੱਡੋ ਜੀ, ਕਿੱਥੇ ਉਹਨਾਂ ਦੀਆਂ ਗੱਲਾਂ 'ਚ ਆ ਗਏ ਜੇ।
ਅੱਛਾ, ਹਾਂ
ਇਹ ਨਾ ਤੁਹਾਨੂੰ ਵਿਚਾਰਾ, ਤੁਸੀਂ ਚੰਗੇ ਭਲੇ ਬੰਦੇ ਹੋ, ਇੰਨੇ ਵਧੀਆ ਬੰਦੇ ਹੋ, ਸੰਧੂ ਸਾਹਿਬ ਵੀ ਬੜੇ ਅੱਛੇ ਬੰਦੇ ਆ, ਪਰ ਚੋਣ ਇੱਕ ਚੋਣ ਆ।
ਜੀ, ਹਾਂ ਹਾਂ। ਮਿਲੇ ਵੈਸੇ ਕਦੀ ਉਹਨਾਂ ਨੂੰ ਪਹਿਲਾਂ?
ਪਹਿਲਾਂ ਅਮਰੀਕਾ 'ਚ ਇੱਕੋ ਦਾ ਮਿਲਿਆ ਸੀਗਾ। ਹਾਂ ਹਾਂ, ਮੈਂ ਉਹਦਾ ਹਿਸਟਰੀ ਉਹਨਾਂ ਦੀ, ਉਹਨਾਂ ਦੇ ਦਾਦਾ ਜੀ ਦੀ, ਉਹਨਾਂ ਦੇ ਪਿਤਾ ਜੀ ਦੀ, ਸਭ ਦੀ ਹਿਸਟਰੀ ਮੈਂ ਜਾਣਦਾ, ਇਹਦੀ ਗੱਲ।
ਇੱਕ ਵਾਰੀ ਮਿਲੇ ਸੀਗੇ। ਆ ਬੜਾ ਨਾਮ ਆ ਜੀ
ਪਰ ਸਰ ਲੋਕਾਂ ਲਈ, ਲੋਕਾਂ ਦਾ ਨੁਮਾਇੰਦਾ ਸਰ ਲੋਕਾਂ 'ਚੋਂ ਚਾਹੀਦਾ, ਉਹ ਰਾਜਦੂਤ ਨਹੀਂ ਚਾਹੀਦਾ, ਲੋਕਾਂ ਦਾ ਚਾਹੀਦਾ, ਧਰਤੀ ਪੁੱਤਰ ਚਾਹੀਦਾ ਲੋਕਾਂ ਨੂੰ।
ਜੀ, ਲੋਕਾਂ ਦਾ ਦੋਸਤ ਜੀ
ਪੁਰੀ ਸਾਹਿਬ ਵਿਚਾਰੇ ਆਏ ਹੀ ਕਰ ਗਏ, ਕੌਣ ਬੰਦਾ ਮਿਲਿਆ ਜਾ ਕੇ?
ਜੀ,
ਸਰ ਲੋਕਾਂ ਨੂੰ ਚਾਹੀਦਾ ਜਿਹੜਾ ਚੌਵੀ ਘੰਟੇ ਬੂਹੇ ਖੋਲ ਕੇ ਰੱਖੇ, ਉਹ ਖੁੱਲੇ ਆਪਣੇ ਦੀ ਗੱਲ ਹੀ ਕੋਈ ਨਹੀਂ।
ਜਗਦੇਵ ਕਲਾਂ ਦੇ ਵਿੱਚ। Thank you ਜੀ। ਤਾਂ ਇਹ ਕੈਬਨਿਟ ਮੰਤਰੀ Kuldeep Singh Dhaliwal ਟਿਕਟ ਮਿਲਣ ਤੋਂ ਬਾਅਦ ਅਜਨਾਲਾ ਪਹੁੰਚੇ ਨੇ ਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਲੋਕਾਂ ਦਾ ਪੁੱਤਰ ਚਾਹੀਦਾ ਹੈ, ਵੀਆਈਪੀ ਕੈਂਡੀਡੇਟ ਨਹੀਂ ਚਾਹੀਦਾ। ਤਾਂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਤੁਹਾਨੂੰ ਹਿਸਟਰੀ ਦੱਸ ਦਿੰਦੇ ਆ ਕਿ ਪੰਜਾਬ ਦੇ ਕੈਬਨਿਟ ਮੰਤਰੀ ਬਣਨ ਤੋਂ ਪਹਿਲਾਂ ਅਜਨਾਲਾ ਹਲਕੇ ਤੋਂ ਵਿਧਾਇਕ ਰਹੇ। ਉਸ ਤੋਂ ਪਹਿਲਾਂ ਜਗਦੇਵ ਕਲਾਂ ਪਿੰਡ ਅਜਨਾਲੇ ਦਾ ਬਹੁਤ ਵੱਡਾ ਪਿੰਡ ਆ, ਉੱਥੋਂ ਦੇ ਸਰਪੰਚ ਰਹੇ ਤੇ ਅਮਰੀਕਾ ਚਲੇ ਗਏ ਸੀ, ਐਨ ਆਰ I C, ਤੇ ਅਮਰੀਕਾ ਤੋਂ ਇਹਨਾਂ ਨੇ ਆਪਣਾ ਸਭ ਕੁਝ ਛੱਡ ਕੇ ਦੋ ਭਗਵੰਤ ਮਾਨ ਉਹਨਾਂ ਦੇ ਕਹਿਣ ਦੇ ਉੱਤੇ, ਕਿਉਂਕਿ ਭਗਵੰਤ ਮਾਨ ਜਦੋਂ ਆਮ ਆਦਮੀ ਪਾਰਟੀ ਦੇ ਲਈ ਜਦੋਂ ਦਿੱਲੀ ਬਾਹਰ ਜਾਂਦੇ ਸੀ ਤਾਂ Kuldeep Singh Dhaliwal ਦੇ ਉਹਨਾਂ ਦੇ ਰੈਗੂਲਰ ਸੰਪਰਕ 'ਚ ਸੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਗਵੰਤ ਮਾਨ ਹੁਣਾਂ ਨੇ ਹੀ ਕੁਲਦੀਪ ਧਾਲੀਵਾਲ ਹੁਣਾਂ ਨੂੰ ਪੰਜਾਬ ਸੱਦ ਲਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਦੇ ਆਪਸੀ ਸੰਬੰਧ ਨੇ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਦੇ ਕਹਿਣ ਦੇ ਉੱਤੇ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਵੀ ਕੁਲਦੀਪ ਸਿੰਘ ਧਾਲੀਵਾਲ ਨੇ ਲੜੀ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣ ਜਿੱਤੀ ਤੇ ਕੈਬਨਿਟ ਮੰਤਰੀ ਬਣੇ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਅੱਜ ਪੰਜਾਬ ਦੀ ਸੂਚੀ ਜਾਰੀ ਕੀਤੀ, ਉਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।